DDS news ਦੀ ਟੀਮ ਪਹੁੰਚੀ ਸ੍ਰੀ ਦਰਬਾਰ ਸਾਹਿਬ ਵਿਖੇ, ਜਿੱਥੇ ਕਿ ਜਥੇਦਾਰ ਧਿਆਨ ਸਿੰਘ ਜੀ ਮੰਡ, ਉਹਨਾਂ ਵੱਲੋਂ ਪੰਥਕ ਮੀਟਿੰਗ ਰੱਖੀ ਪਈ ਸੀ। ਆਓ ਬਾਬਾ ਹਰਬੰਸ ਸਿੰਘ ਜੀ ਜੈਨਪੁਰੀਆ ਨਾਲ ਸਾਰੀ ਗੱਲਬਾਤ ਕਰਦੇ ਹਾਂ, ਕੀ ਵਿਚਾਰ ਕਰਨਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ DDS News channel ਦੇ ਨਾਲ ਤੇ ਮੈਂ ਹਾਂ ਸੁਖਵਿੰਦਰ ਸਿੰਘ ਪਲਾਹੇ। ਅੱਜ ਦਰਬਾਰ ਸਾਹਿਬ ਪਹੁੰਚੇ ਹਾਂ, ਇੱਥੇ ਸਿਮਰਨਜੀਤ ਸਿੰਘ ਮਾਨ ਜੀ ਦੇ ਅਹੁਦੇਦਾਰ ਪਹੁੰਚੇ ਹੋਏ ਨੇ ਤੇ ਇਹਨਾਂ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹਾਂ ਅੱਜ ਇੱਥੇ ਮੁੱਖ ਪਹੁੰਚਣ ਦਾ ਕਾਰਨ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਦਰਬਾਰ ਸਾਹਿਬ ਪਹੁੰਚੇ ਹੋ ਤੇ ਭਾਗਾਂ ਵਾਲੇ ਹੋ ਅੱਜ, ਕਿਸ ਵਿਸ਼ੇ ਤੇ ਪਹੁੰਚੇ ਹੋ?
ਦਰਬਾਰ ਸਾਹਿਬ ਤਾਂ ਸਿੱਖ ਦੀ ਵੱਡੀ ਕਿਸਮਤ ਹੁੰਦੀ ਹੈ ਜਦੋਂ ਵੀ ਆਉਂਦੇ ਆ, ਪਰ ਕੋਈ ਨਾ ਕੋਈ ਮਕਸਦ ਹੁੰਦਾ ਹੈ। ਦਰਬਾਰ ਸਾਹਿਬ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਵੱਡੀ ਰਹਿਮਤ ਕੀਤੀ ਹੈ। ਜਿਹਨੂੰ ਇਹ ਕਿਸਮਤ ਖੋਲ੍ਹਦੇ ਨੇ, ਭਾਗ ਜਗਾਉਂਦੇ ਨੇ, ਉਹੀ ਦਰਬਾਰ ਸਾਹਿਬ ਨਮਸਕਾਰ ਕਰਨ ਵਾਸਤੇ ਆਉਂਦਾ ਹੈ। ਅੱਜ ਸਾਡੀ ਜਿਹੜੀ ਇੱਥੇ ਮੀਟਿੰਗ ਹੈ ਜਥੇਦਾਰ ਧਿਆਨ ਸਿੰਘ ਮੰਡ ਦੇ ਨਾਲ, ਉਹਨਾਂ ਨੇ ਬੁਲਾਇਆ ਹੈਗਾ ਵੀ ਪੰਥਕ ਏਕਤਾ ਵਾਸਤੇ, ਵੀ ਇੱਥੋਂ ਪਹਿਲਾਂ ਦਰਬਾਰ ਸਾਹਿਬ ਨਮਸਕਾਰ ਕਰਕੇ ਅਕਾਲੀ ਬਾਬਾ ਫੂਲਾ ਸਿੰਘ ਦੇ ਦਰਬਾਰ ਦੇ ਵਿੱਚ ਇੱਕ ਵੱਡੇ ਤੌਰ ਤੇ ਮੀਟਿੰਗ ਕੀਤੀ ਜਾ ਰਹੀ ਹੈ ਵੀ ਪੰਥ ਦੇ ਵਿੱਚ ਏਕਤਾ ਬਣ ਜਾਵੇ। ਇਸ ਕਰਕੇ ਸਾਡੀ ਇੱਥੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੋਇਆ। ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੋਈ ਹੈ, ਜੋ ਵੀ ਜਿੱਥੇ ਵੀ ਫਿਰਦਾ ਹੈ, ਉਹ ਪੰਜਾਬ ਦਾ ਵਾਸੀ ਹੈ, ਪੰਜਾਬੀ ਹੈ, ਗੁਰੂ ਦਾ ਸਿੱਖ ਹੈ, ਉਹ ਸ੍ਰੀ ਅਕਾਲ ਤਖਤ ਨੂੰ ਸਮਰਪਿਤ ਹੈ ਤੇ ਸਾਰਿਆਂ ਦਾ ਯਤਨ ਹੈ ਵੀ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਕੇ ਪੰਥ ਦੇ ਹਿੱਤ ਦੇ ਵਿੱਚ ਕੋਈ ਵਧੀਆ ਫੈਸਲੇ ਲੈ ਸਕੀਏ।
ਬਾਬਾ ਜੀ, ਇੱਕ ਲਗਾਤਾਰ ਧਮਕੀਆਂ ਆ ਰਹੀਆਂ ਨੇ, ਸੀਐਮ ਸਾਹਿਬ ਵੀ ਆਏ ਸੀ ਪਰਸੋਂ, ਤੇ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ ਵੀ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਪਾਵਨ ਦਰਬਾਰ ਹੈ। ਇੱਥੇ ਬਹੁਤ ਵੱਡੀਆਂ ਬਖਸ਼ਿਸ਼ਾਂ ਨੇ। ਇਹ ਜਿਹੜੇ ਹੌਲੀ ਮੱਤ ਵਾਲੇ ਨੇ, ਥੋੜ੍ਹੀ ਮੱਤ ਵਾਲੇ ਬੰਦੇ ਨੇ, ਉਹ ਇਹੋ ਜਿਹਾ ਘਟੀਆ ਕੰਮ ਕਰਦੇ ਨੇ। ਇੱਥੇ ਕੋਈ ਖਤਰਾ ਨਹੀਂ ਹੈਗਾ। ਦਰਬਾਰ ਸਾਹਿਬ ਵੱਲ ਨੂੰ ਜੇ ਕੋਈ ਅੱਖ ਪੱਟ ਕੇ ਵੀ ਝਾਕੂ ਤੇ ਅਸੀਂ ਹੈਗੇ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੁੱਤ ਆਂ ਅਸੀਂ। ਅਸੀਂ ਅਗਲੇ ਦੀਆਂ ਅੱਖਾਂ ਕੱਢ ਸਕਦੇ ਆਂ, ਹੱਥ ਵੱਢ ਸਕਦੇ ਆਂ, ਪਰ ਨਹੀਂ, ਇਸ ਤਰ੍ਹਾਂ ਦੀ ਕੋਈ ਨੌਬਤ ਨਹੀਂ ਹੈਗੀ। ਇਹ ਲੋਕਾਂ ਦੀ ਮੱਤ ਥੋੜ੍ਹੀ ਹੈ, ਬੁੱਧੀ ਘੱਟ ਹੈ, ਉਹ ਲੋਕਾਂ ਨੂੰ ਡਰਾਉਣ ਵਾਸਤੇ, ਕਿਉਂਕਿ ਇੱਥੇ ਚਾਰੇ ਵਰਨਾਂ ਦੇ ਲੋਕ ਆਉਂਦੇ ਆ, ਹਿੰਦੂ ਵੀ ਆਉਂਦਾ, ਮੁਸਲਮਾਨ ਵੀ ਆਉਂਦਾ, ਈਸਾਈ ਵੀ ਆਉਂਦਾ, ਇੱਥੇ ਸਿੱਖ ਵੀ ਆਉਂਦਾ। ਲੋਕਾਂ ਦੇ ਮਨ ਦੇ ਵਿੱਚ ਡਰ ਭਰਨ ਵਾਸਤੇ ਇਹੋ ਜਿਹੇ ਘਟੀਆ ਲੋਕ ਹਰਕਤਾਂ ਕਰਦੇ ਨੇ ਵੀ ਇੱਥੇ ਨੂੰ ਈਮੇਲ ਪਾਤੀ ਜੀ ਅਸੀਂ ਦਰਬਾਰ ਸਾਹਿਬ ਨੂੰ ਉਡਾ ਦਿਆਂਗੇ। ਇੱਥੇ ਕਿਸੇ ਦੀ ਹਿੰਮਤ ਨਹੀਂ ਹੈ, ਕੋਈ ਦਰਬਾਰ ਸਾਹਿਬ ਦੇ ਆਲੇ ਦੁਆਲੇ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਭਣਕ ਨਹੀਂ ਸਕਦਾ। ਤੇ ਅਸੀਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਹਿਰੇਦਾਰ ਹਾਂ, ਜਿੰਨਾ ਚਿਰ ਸਰੀਰ ਵਿੱਚ ਸਵਾਸ ਚੱਲਦੇ ਨੇ, ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਹੀ ਨਹੀਂ ਸਕਦੀ ਹੈ। ਸੰਗਤਾਂ ਬੇਡਰ ਬੇਝਿਜਕ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨਤਮਸਤਕ ਹੋਣ ਜੀ, ਕੋਈ ਡਰਨ ਵਾਲੀ ਗੱਲ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਮੀਟਿੰਗ ਰੱਖੀ ਗਈ ਆ, ਕੀ ਕਹੋਗੇ ਤੁਸੀਂ?
ਮੀਟਿੰਗ ਰੱਖੀ ਗਈ ਹੈ ਜੀ, ਅਸੀਂ ਦਰਬਾਰ ਸਾਹਿਬ ਆ ਕੇ ਨਮਸਕਾਰ ਕੀਤੀ ਹੈ ਤੇ ਉਸ ਤੋਂ ਬਾਅਦ ਸਾਡੇ ਕਾਰਜਕਾਰੀ ਜਥੇਦਾਰ ਭਾਈ ਧਿਆਨ ਸਿੰਘ ਜੀ ਮੰਡ, ਉਹਨਾਂ ਨੇ ਸਾਰੀਆਂ ਸੰਪਰਦਾਵਾਂ, ਸਾਰੀ ਜਥੇਬੰਦੀਆਂ ਨੂੰ ਇਕੱਤਰ ਕੀਤਾ ਵੀ ਸਾਰੇ ਰਲ ਮਿਲ ਕੇ ਪੰਥ ਨੂੰ, ਸਿੱਖ ਕੌਮ ਨੂੰ ਇੱਕ ਝੰਡੇ ਥੱਲੇ ਇਕੱਤਰ ਕਰਨਾ ਤੇ ਇੱਕ ਰਾਜ ਕਾਇਮ ਕਰਨਾ, ਇੱਕ ਸਿੱਖ ਪੰਥ ਨੂੰ ਇੱਕ ਲੜੀ 'ਚ ਪਰੋਣਾ, ਇਹਦੇ ਬਾਰੇ ਵਿਚਾਰਾਂ ਹੋਈਆਂ ਨੇ। ਸੋ ਇਹ ਬਹੁਤ ਵਧੀਆ ਉਪਰਾਲਾ ਹੈ। ਸਾਰੇ ਸਿੱਖਾਂ ਨੂੰ ਇਸ ਉਪਰਾਲੇ ਦੀ ਸ਼ਲਾਘਾ ਕਰਨੀ ਚਾਹੀਦੀ ਹੈ। ਇਸ ਉਪਰਾਲੇ ਵਿੱਚ ਸਹਿਯੋਗ ਵੀ ਕਰਨਾ ਚਾਹੀਦਾ ਹੈ। ਇਸ ਲੜੀ ਵਿੱਚ ਆਪਣੇ ਆਪ ਨੂੰ ਪਰੋਣਾ ਵੀ ਚਾਹੀਦਾ। ਸਾਰੀ ਸੰਗਤਾਂ ਨੂੰ, ਸਾਰੀ ਜਥੇਬੰਦੀਆਂ ਨੂੰ, ਜਿੱਥੇ ਵੀ ਕੋਈ ਜਥੇਬੰਦੀ ਹੈ, ਜਿੱਥੇ ਵੀ ਕੋਈ ਪ੍ਰਧਾਨ ਹੈ, ਆਪਣੇ ਆਪਣੇ ਅਹੁਦੇ ਛੱਡ ਕੇ ਸਾਰਿਆਂ ਨੂੰ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਸਿੱਖਾਂ ਨੂੰ ਆਪਣੀ ਏਕਤਾ ਦਿਖਾਉਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ। ਸਰ, ਜਿਹੜੀ ਅੱਜ ਮੀਟਿੰਗ ਹੈ, ਇਹਦਾ ਮੁੱਖ ਏਜੰਡਾ ਕੀ ਹੈ?
ਇਸ ਦਾ ਮੁੱਖ ਏਜੰਡਾ ਹੈਗਾ ਵੀ ਪੰਥਕ ਏਕਤਾ ਵਾਸਤੇ ਹੈ, ਕਿਉਂਕਿ ਕਈ ਅਲੱਗ-ਅਲੱਗ ਪੰਥ ਬਣੇ ਹੋਏ ਨੇ। ਕੋਈ ਆਪਦਾ ਰਾਗ ਅਲਾਪੀ ਜਾਂਦਾ, ਦੂਜਾ ਆਪਦਾ ਅਲਾਪੀ ਜਾਂਦਾ। ਜਿੰਨਾ ਚਿਰ ਪੰਥ ਇੱਕ ਏਜੰਡੇ ਥੱਲੇ ਇਕੱਠਾ ਨਹੀਂ ਹੁੰਦਾ, ਇੱਕ ਝੰਡੇ ਥੱਲੇ ਇਕੱਠਾ ਨਹੀਂ ਹੁੰਦਾ, ਓਨਾ ਚਿਰ ਪੰਜਾਬ ਦਾ ਤੇ ਕੌਮ ਦਾ ਭਲਾ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।